ਸਤਿ ਸ੍ਰੀ ਅਕਾਲ ਦੋਸਤੋ, ਚਾਮੂ ਫਤਿਹਗੜ੍ਹ ਜ਼ਿਲ੍ਹਾ kurukshetra ਦੇ ਵਿੱਚ ਹਰਿਆਣੇ ਦੇ ਵਿੱਚ ਅੱਜ ਇੱਕ ਵਿਸ਼ਾਲ ਕੁਸ਼ਤੀ ਦੰਗਲ ਹੋਇਆ, ਜਿਸ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਚੋਟੀ ਦੇ ਮੱਲ ਪਹੁੰਚੇ ਔਰ ਉਹਨਾਂ ਨੇ ਆਪਣੀ ਐਂਟਰੀ ਲਗਾਈ ਔਰ ਹਾਜ਼ਰੀ ਲਾਈ ਔਰ ਦਰਸ਼ਕਾਂ ਦਾ ਭਰਪੂਰ ਆਨੰਦ ਔਰ ਮਨੋਰੰਜਨ ਕਰਾਇਆ ਔਰ ਆਪਣੇ ਆਪਣੇ ਜੌਹਰ ਦਿਖਾਏ। ਸੋ ਇੱਥੇ ਕੁਸ਼ਤੀਆਂ ਬਹੁਤ ਚੋਟੀ ਦੀਆਂ ਔਰ ਬਹੁਤ ਸ਼ਾਨਦਾਰ ਹੋਈਆਂ, ਸਾਰੀਆਂ ਹੀ ਕੁਸ਼ਤੀਆਂ ਲਾਜਵਾਬ ਹੋਈਆਂ, ਜਿਨ੍ਹਾਂ ਵਿੱਚੋਂ ਝੰਡੀ ਦੀ ਕੁਸ਼ਤੀ ਜਿਹੜੀ ਸੀ ਫਾਈਨਲ ਕੁਸ਼ਤੀ, ਉਹ ਸੀ ਜੱਸਾ ਪੱਟੀ ਔਰ ਗੁਰਮੀਤ ਦਿੱਲੀ ਦੇ ਵਿੱਚ। ਜੱਸਾ ਪੱਟੀ ਔਰ ਗੁਰਮੀਤ ਦਿੱਲੀ ਦੀਆਂ ਪਹਿਲਾਂ ਵੀ ਕਾਫੀ ਕੁਸ਼ਤੀਆਂ ਆ ਚੁੱਕੀਆਂ ਨੇ, ਹੋ ਚੁੱਕੀਆਂ ਨੇ ਛਿੰਝ ਮੇਲਿਆਂ ਦੇ ਵਿੱਚ, ਔਰ ਉਹਨਾਂ ਦੇ ਵਿੱਚ ਜ਼ਿਆਦਾਤਰ ਜੱਸਾ ਪੱਟੀ ਨੇ ਹੀ ਜਿੱਤ ਪ੍ਰਾਪਤ ਕਰੀ ਹੈ। ਸੋ ਇੱਥੇ ਵੀ ਉਹੀ ਸਿੱਟਾ ਨਿਕਲਿਆ, ਪਰ ਗੁਰਮੀਤ ਦਿੱਲੀ ਵਾਲਾ ਬਹੁਤ ਹੀ ਸ਼ਾਨਦਾਰ ਮੱਲ ਹੈ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਹਾਰ ਜਿੱਤ ਇੱਕ ਜ਼ਿੰਦਗੀ ਦਾ ਹਿੱਸਾ ਹੈ ਔਰ ਕਿਹੜੇ ਮੱਲ ਨੇ ਕਿੰਨੀ ਕੁ ਮਿਹਨਤ ਕਰੀ ਹੈ ਇੱਥੇ ਵੀ ਹੁੰਦਾ, ਕੋਈ ਬੰਦੇ ਦੀ ਤਾਕਤ ਦੀ ਲਿਮਿਟ ਵੀ ਹੁੰਦੀ ਹੈ, ਪਰ ਉਹ ਆਪਣੀ ਲਿਮਿਟ ਦੇ ਮੁਤਾਬਿਕ ਬਹੁਤ ਸ਼ਾਨਦਾਰ ਘੁਲਦੇ ਨੇ। ਗੁਰਮੀਤ ਦਿੱਲੀ ਵਾਲਾ ਬਹੁਤ ਹੀ ਵਧੀਆ ਬਿਹਤਰੀਨ ਮੱਲ ਹੈ, ਬਹੁਤ ਹੀ ਟੌਪ ਦਾ ਮੱਲ ਹੈ, ਇਹ ਕਹਿ ਦੇਣਾ ਚਾਹੀਦਾ ਹੈ ਕਿ। ਪਰ ਕੁਸ਼ਤੀ ਹੋਈ ਲਗਾਤਾਰ ਵਧੀਆ ਦਾ ਮਾਰੇ ਉਹਨੇ ਵੀ, ਗੁਰਮੀਤ ਨੇ ਵੀ ਬਚਾਅ ਵੀ ਵਧੀਆ ਕਰੇ, ਪਰ ਜਿੱਥੇ ਗੱਲ ਆ ਜਾਂਦੀ ਹੈ ਜੱਸੇ ਪੱਟੀ ਦੀ, ਮੈਂ ਪਹਿਲਾਂ ਹੀ ਕਹਿੰਦਾ ਯਾਰ ਉਹ ਇੱਕ ਬ੍ਰਾਂਡ ਬਣ ਚੁੱਕਾ ਹੈ, ਉਹਦਾ ਦੂਸਰੇ ਪਹਿਲਵਾਨਾਂ 'ਤੇ ਇੱਕ ਐਟੋਮੈਟਿਕਲੀ ਨਾ ਪ੍ਰਭਾਵ ਜਿਵੇਂ ਹੁੰਦਾ, ਪ੍ਰਭਾਵ ਪੈ ਚੁੱਕਾ ਹੈ ਕਿ ਯਾਰ ਮੈਂ ਹਾਰ ਨਾ ਜਾਵਾਂ, ਹਾਰ ਨਾ ਜਾਵਾਂ। ਸੋ ਇਹੀ ਬੰਦੇ ਦੇ ਦਿਲ ਦੇ ਵਿੱਚ ਨੈਗੇਟਿਵਿਟੀ ਜਿਹੜੀ ਵੜ ਜਾਂਦੀ ਹੈ ਨਾ, ਕਦੀ ਵੀ ਜੰਗ ਦੇ ਵਿੱਚ ਯੋਧੇ ਜਦੋਂ ਲੜਦੇ ਹੁੰਦੇ ਸੀ ਯਾਰ ਇਹ ਸੋਚ ਕੇ ਥੋੜ੍ਹੀ ਲੜਦੇ ਸੀ ਅਸੀਂ ਮਰ ਜਾਂਗੇ ਜਾਂ ਅਸੀਂ ਹਾਰ ਜਾਂਗੇ, ਉਹ ਤਾਂ ਇਹ ਸੋਚਦੇ ਸੀ ਆਰ ਪਾਰ ਜੋ ਵੀ ਹੋਊਗਾ ਦੇਖਿਆ ਜਾਊਗਾ, ਸਿੱਟਾ ਜੋ ਹੈ ਵਾਹਿਗੁਰੂ ਦੇ ਹੱਥ ਹੈ। ਅਤੇ ਉਹ ਆਪਣਾ ਉਹਨਾਂ ਨੇ ਜੌਹਰ ਦਿਖਾਉਂਦੇ ਸੀਗੇ ਅਤੇ ਵੈਰੀ ਦਾ ਗਰਦਨਾਂ ਨੇਜਿਆਂ 'ਤੇ ਕਿਰਪਾਨਾਂ 'ਤੇ ਟੰਗ ਕੇ ਲੈ ਆਉਂਦੇ ਸੀਗੇ ਔਰ ਜੈਕਾਰੇ ਛੱਡਦੇ ਸੀਗੇ, ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਵੀ ਇੱਕ ਮੈਦਾਨ ਹੈ, ਇੱਥੇ ਭਲਵਾਨ ਆਪਣੀ ਜ਼ੋਰ ਅਜ਼ਮਾਇਸ਼ੀ ਔਰ ਆਪਣੇ ਆਪਣੇ ਪਾਵਰ, ਆਪਣੀ ਤਾਕਤ, ਆਪਣੇ ਜਿਸਮ ਦੀ ਦਿਖਾਉਂਦੇ ਨੇ ਔਰ ਦਰਸ਼ਕ ਇਹੀ ਦੇਖਣ ਜਾਂਦੇ ਨੇ। ਗੁਰਮੀਤ ਦਿੱਲੀ ਵਧੀਆ ਘੁਲਿਆ, ਬਹੁਤ ਵਧੀਆ ਘੁਲਿਆ, ਪਰ ਜ਼ਿਆਦਾਤਰ ਪਹਿਲਵਾਨਾਂ ਦੇ ਇੱਕ ਹਊਆ ਇੱਕ ਖੌਫ ਬਣ ਚੁੱਕਾ ਹੈ, ਖੌਫ ਜਿਹਦਾ ਨਾਮ, ਖੌਫ ਦਾ ਦੂਜਾ ਨਾਮ ਹੈ ਜੱਸਾ ਪੱਟੀ। ਸੋ ਗੱਲ ਵੀ ਸਹੀ ਹੈ ਭਾਈ, ਉਹਦਾ ਖੌਫ ਵੀ ਹੈ ਔਰ ਉਹ ਪਹਿਲਵਾਨ ਵੀ ਬਹੁਤ ਤਗੜਾ ਹੈ, ਉਹ ਹਿੰਦੁਸਤਾਨ ਦਾ ਚੋਟੀ ਦਾ ਮੱਲ ਜੇ, ਉਹ ਬਹੁਤ ਹੀ ਭਾਰਤ ਦਾ ਉਹਦੇ ਨਾਲ ਕੁਸ਼ਤੀ ਦੇ ਨਾਲ ਅੱਜ ਦੇ ਯੁੱਗ ਦੇ ਵਿੱਚ ਜਿੰਨੇ ਵੀ ਮੱਲ ਨੇ ਉਹਦੀ ਵਜ੍ਹਾ ਨਾਲ ਭਾਰਤ ਦਾ ਨਾਮ ਬਹੁਤ ਉੱਚਾ ਕਰਿਆ ਹੋਇਆ, ਉਹਨੇ ਆਪਣਾ ਪੰਜਾਬ ਸਟੇਟ ਦਾ ਨਾਮ ਰੋਸ਼ਨ ਕੀਤਾ ਹੋਇਆ।
ਸੋ ਪਤਾ ਹੀ ਨਹੀਂ ਉਹਦੇ ਕੋਲੇ ਕਿੰਨੇ ਕੁ ਖਿਤਾਬ ਪਏ ਨੇ ਕੁਸ਼ਤੀ ਦੇ ਜਿੱਤਣ ਦੇ, ਕਿੰਨੀਆਂ ਕੁ ਕਾਰਾਂ, ਕਿੰਨੀਆਂ ਕੁ ਮੋਟਰਸਾਈਕਲਾਂ, ਕਿੰਨੀਆਂ ਕੁ ਝੋਟੀਆਂ, ਕਿੰਨੀਆਂ ਕੁ ਉਹਦੇ ਕੋਲ ਛਾਪਾਂ ਛੱਲੇ ਮੁੰਦੀਆਂ, ਲੱਖਾਂ ਕਰੋੜਾਂ ਦੇ ਤਾਦਾਦ ਨਾਲ ਉਹ ਪੈਸਾ ਸੰਗਤ ਨੇ ਉਹਨੂੰ ਦਿੱਤਾ ਅਤੇ ਪਰ ਮਾਣ ਵੀ ਬਹੁਤ ਮਿਲਿਆ ਉਹਨੂੰ, ਪਰ ਹੈਗਾ ਵੀ ਮੁੰਡਾ ਬਹੁਤ ਨਿੱਘੇ ਸੁਭਾਅ ਦਾ। ਸੋ ਕੁਸ਼ਤੀ ਬਹੁਤ ਵਧੀਆ ਕਾਂਟੇ ਕੁਸ਼ਤੀ ਦੇ ਵਿੱਚੋਂ ਸੀ, ਇਹ ਵੀ ਵਧੀਆ ਕੁਸ਼ਤੀ ਲੜਿਆ ਗੁਰਮੀਤ ਦਿੱਲੀ। ਅਤੇ ਪਰ ਅਚਾਨਕ ਹੀ ਉਹਨਾਂ ਨੇ ਜੱਸੇ ਪੱਟੀ 'ਤੇ ਦਾਅ ਮਾਰਿਆ ਔਰ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਪਏ ਔਰ ਉਹ ਜ਼ਮੀਨ 'ਤੇ ਡਿੱਗ ਗਏ ਔਰ ਜੱਸਾ ਪੱਟੀ ਨੂੰ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਈ। ਬਸ ਉਹ ਇਹੀ ਤਾਂ ਚਾਹੁੰਦਾ ਸੀ ਇੱਕ ਵਾਰੀ ਮਾੜਾ ਜਿਹਾ ਕੋਈ ਦੂਜਾ ਪਹਿਲਵਾਨ ਥੱਲੇ ਝੁਕੇ, ਕੋਡਾ ਹੋਵੇ ਜਾਂ ਡਿੱਗੇ, ਉਹ ਤਾਂ ਇਹੀ ਮੌਕਾ ਦੇਖਦਾ ਭਾਈ। ਉਹਨੇ ਇੰਨੇ ਦੇ ਵਿੱਚ ਉੱਤੋਂ ਹੀ ਕਾਬੂ ਕਰ ਲਿਆ। ਉਸ ਤੋਂ ਬਾਅਦ ਉਹਦੀ ਉਹੀ ਪੁਰਾਣਾ ਡਿਜ਼ਾਇਨ, ਪੁਰਾਣਾ ਸਟਾਈਲ, ਪੁਰਾਣਾ ਹਥਿਆਰ, ਪੁਰਾਣਾ ਵਾਰ ਔਰ ਕੁਸ਼ਤੀ ਆਰ ਪਾਰ, ਧੌਣ 'ਤੇ ਗੋਡਾ ਲੱਗ ਗਿਆ ਮੋਢਾ। ਹੁਣ ਦੱਸੋ ਕੀ ਖਿਆਲ ਆ ਤੁਹਾਡਾ, ਕੁਸ਼ਤੀ ਹੋ ਗਈ ਜਾਂ ਖਤਮ? ਜਾਓ ਆਪ ਆਪਣੇ ਘਰਾਂ ਨੂੰ ਔਰ ਜਾਂਦੇ ਜਾਂਦੇ ਇੰਨੀ ਕਾਹਲੀ ਨਾ ਕਰਿਆ ਕਰੋ, ਬੜੀ ਛੇਤੀ ਕਾਹਲੀ ਵੀ ਬਹੁਤ ਕਰਦੇ ਹੋ ਵੀ ਇੱਕਦਮ ਛੁੱਟ ਨਾ ਭੱਜਿਆ ਕਰੋ, ਜਿਵੇਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਆ ਅਤੇ ਬੱਚੇ ਬੈਗ ਲੈ ਕੇ ਆ ਆ ਕਰਦੇ ਭੱਜਦੇ ਨੇ ਘੰਟੀ ਖੜਕਣ ਤੋਂ ਪਹਿਲਾਂ ਹੀ। ਘੰਟੀ ਅਜੇ ਖੜਕਾਈ ਨਹੀਂ ਤੁਸੀਂ, ਇਹਦੀ ਘੰਟੀ ਖੜਕਾਓ, ਇੱਧਰੋਂ ਬੈਲ ਆਉਣ ਵਾਲੀ ਹੁੰਦੀ ਜਿਹੜੀ ਉਹ ਖੜਕਾਓ। ਹੁਣ ਇੱਕ ਕਮੈਂਟ ਸੁੱਟੋ। ਹੁਣ ਜਿੰਨਾ ਭੈਣਾਂ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ, ਮੇਰੇ ਦੋਸਤਾਂ ਨੇ ਇਹਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਸਬਸਕ੍ਰਾਈਬ ਕਰੋ ਅਤੇ ਹੁਣ ਤੁਸੀਂ ਜਾ ਸਕਦੇ ਹੋ, ਜਾਓ। ਅਤੇ ਕੁਸ਼ਤੀ ਜਿੱਤ ਗਿਆ ਅੱਜ ਜੱਸਾ ਪੱਟੀ ਔਰ ਗੁਰਮੀਤ ਦਿੱਲੀ ਕੁਸ਼ਤੀ ਹਾਰ ਗਿਆ ਔਰ ਇਹੀ ਤੁਸੀਂ ਚਾਹੁੰਦੇ ਸੋ, ਉਹੀ ਹੋ ਗਿਆ। ਸੋ ਸਭ ਨੂੰ ਸਤਿ ਸ੍ਰੀ ਅਕਾਲ।